ਮੈਨੂੰ ਠੰਡ ਕਰੇ ਦਿੱਤਾ ਹੀ ਪੈਣੀ ਜੇ। ਮੈਂ ਆਹ ਬਰਫੀ ਲੈ ਕੇ ਆਈ ਆ। ਅੱਜ ਮੇਰੇ ਭਰਾ ਦਾ 5/12/2008 ਨੂੰ ਐਕਸੀਡੈਂਟ, ਇਹਨਾਂ ਦੋ ਦੋ ਜੀ ਕਰਾਇਆ ਰਵੀ ਕਰਨ ਕਾਲੋ ਨੇ ਸੱਟਾਂ ਦਿੱਤੀਆਂ, ਦੋ ਦੋ ਚੀਖਾਂ ਬਲੀਆਂ ਮੇਰੀਆਂ, ਉਹ ਸਾਡੀਆਂ ਤਿੰਨ ਤਿੰਨ ਬਾਲਾਂ ਮੇਰੀਆਂ। ਮੈਨੂੰ ਫੇਰ ਠੰਡ ਪੈਣੀ ਆ। ਮੈਂ ਨਹੀਂ ਤਾਂ ਕਿਸੇ ਨੂੰ ਲੰਘਣ ਦੇਣਾ ਇੱਥੋਂ।
Ready, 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 ready.
ਇਹਨਾਂ ਮੈਂ ਮਿਠਾਈ ਤਾਂ ਲੈ ਕੇ ਆਈ। ਇਹ ਰਵੀ ਕਰਨ ਕਾਹਲੋਂ ਨੇ, ਇਹ ਜਿਹੜਾ ਆਹ ਸੁੱਖੀ ਰੰਧਾਵਾ, ਨਿਰਮਲ ਸਿੰਘ ਕਾਹਲੋਂ, ਇਹਨਾਂ ਐਕਸੀਡੈਂਟ ਕਰਾਇਆ ਅੱਜ ਦਾ ਦਿਨ। ਮੇਰਾ ਭਰਾ ਰਵੇਲ ਸਿੰਘ ਆਈ ਜੀ ਰਾਜਪਾਲ ਮੀਨਾ ਦੇ ਨਾਲ ਇਹਨਾਂ ਐਕਸੀਡੈਂਟ ਕਰਾਇਆ, ਮੇਰਾ ਭਰਾ ਮਾਰਿਆ, ਮੇਰੀ ਮਾਂ ਮਾਰੀ। 5/8/2008 ਨੂੰ, 5/12 ਅੱਜ ਦੀ ਤਰੀਕ ਤੇ ਮੈਨੂੰ ਨਹੀਂ ਠੰਡ ਪੈਂਦੀ। ਪੰਜਾਬ ਪੁਲਿਸ ਦੇ ਆਵੇ ਇੱਥੇ, ਮੈਨੂੰ ਇਹਨਾਂ ਪੱਗਾਂ ਨਹੀਂ ਜੇ ਚੰਗੀਆਂ ਲੱਗਦੀਆਂ। ਮੈਂ ਕੀ ਕਰਾਂ? ਮੈਂ ਮਠਿਆਈ ਇਸੇ ਕਰਕੇ ਨਰੈਣ ਸਿੰਘ ਚੌੜੇ ਨੂੰ ਦੇਣੀ ਆ। ਆਹ ਨਰੈਣ ਸਿੰਘ ਚੌੜੇ ਨੂੰ ਦੇਣੀ ਆ।
ਹੌਸਲਾ ਰੱਖੋ, ਹੌਸਲਾ ਰੱਖੋ। ਕਿਉਂ ਦੇਣਾ ਜੀ ਡੱਬਾ? ਕਿਉਂ ਦੇਣਾ? ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ? ਕੀ ਨਾਮ ਹੈ?
ਮੈਨੂੰ ਤੁਹਾਡੀ ਪ੍ਰੈਸ ਨਹੀਂ ਚੰਗੀ ਲੱਗਦੀ ਹੁਣ। ਮੈਨੂੰ ਤੁਹਾਡੀਆਂ ਪ੍ਰੈਸਾਂ ਨਹੀਂ ਚੰਗੀਆਂ ਲੱਗਦੀਆਂ। ਮੈਨੂੰ ਨਹੀਂ ਤੁਹਾਡੀਆਂ ਪ੍ਰੈਸਾਂ ਚੰਗੀਆਂ ਲੱਗਣੀਆਂ। ਅਦਾਲਤਾਂ ਨੂੰ ਲੋਕ ਲਾ ਦੋ, ਅਦਾਲਤਾਂ ਨੂੰ ਲੋਕ।
ਪਿੱਛੇ ਆਇਓ। ਓ ਆਇਆ ਯਾਰ ਥੱਲੇ। ਭਾਈ, ਛੱਡ ਦਿਓ ਸਾਰੇ ਯਾਰ।
क्या कहना चाहते हैं, आज नारायण सिंह को पेश किया गया, कितनी देर का रिमांड मांगा था पुलिस ने, कितना?
ਪੁਲਿਸ ਨੇ 7 ਦਿਨ ਦਾ ਰਿਮਾਂਡ ਮੰਗਿਆ ਸੀ, 3 ਦਿਨ ਦਾ ਮਿਲਿਆ।
ਕੀ ਗੱਲਬਾਤ ਹੋਈ ਹੈ ਉੱਥੇ?
ਗੱਲਬਾਤ ਜਿਹੜੀ ਹੈ, ਉਹਨਾਂ ਨੇ FIR ਦਰਜ ਕੀਤੀ ਹੈ ਅੰਡਰ ਸੈਕਸ਼ਨ 109 BNS, but ਉਹਨਾਂ ਨੇ ਜਿਹੜਾ ਵਾ ਸਵੇਰੇ 9:25 ਮਿੰਟ ਦਾ ਅਰੈਸਟ ਕੀਤਾ, ਵਾਇਲੇਸ਼ਨ ਕਰਕੇ ਉਹਨਾਂ ਨੇ 4:15 ਵਜੇ ਪੇਸ਼ ਕੀਤਾ। ਇਲੀਗਲ ਕਸਟਡੀ ਦੇ ਵਿੱਚ ਰੱਖਿਆ approximately more than 8 hours।
ਦੱਸਿਆ ਇਸ ਬਾਰੇ ਜੱਜ ਸਾਹਿਬ ਨੂੰ?
ਐਪਲੀਕੇਸ਼ਨ ਰਿਟਨ ਦਿੱਤੀ ਹੈ, ਜੱਜ ਸਾਹਿਬ ਨੇ ਆਰਡਰ ਕੀਤਾ, ਫਿਰ ਪੇਸ਼ ਕੀਤਾ ਗਿਆ।
ਸਰ, ਵੈਪਨ ਕਿਹਦਾ ਜੀ, ਇਹਦੇ ਨਾਲ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਇਹ ਤਾਂ ਪੁਲਿਸ ਦੱਸ ਸਕਦੀ ਹੈ, ਅਸੀਂ ਤੇ ਵਕੀਲ ਹਾਂ, ਅਸੀਂ ਮਤਲਬ ਇਹ ਦੱਸ ਸਕਦੇ ਹਾਂ।
ਉਹਨਾਂ ਵੱਲੋਂ ਵਕੀਲ ਆਪਣਾ ਪੇਸ਼ ਹੋਏ, ਕੋਈ FIR number ਉਹਨਾਂ ਦੱਸਿਆ ਹੋਊਗਾ?
134 ਨੰਬਰ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਰਿਮਾਂਡ 3 ਦਿਨ ਦਾ ਮਿਲਿਆ।
ਠੀਕ।
ਭਾਈ ਸਰ, ਅੱਜ ਨਰਾਇਣ ਸਿੰਘ ਚੌੜਾ ਪੇਸ਼ ਕੀਤਾ ਗਿਆ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਜੱਜ ਸਾਹਿਬ ਨੇ 3 ਦਿਨ ਦਾ ਰਿਮਾਂਡ ਦਿੱਤਾ ਜੀ, 3 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ।
ਸਰ, ਕਿੰਨੇ ਦਿਨ ਦਾ ਮੰਗਿਆ ਗਿਆ ਸੀ ਤੁਹਾਡੇ ਵੱਲੋਂ?
ਸਾਡੇ ਵੱਲੋਂ ਰਿਮਾਂਡ ਜ਼ਿਆਦਾ ਮੰਗਿਆ ਸੀ, ਜੱਜ ਸਾਹਿਬ ਨੇ ਆਰਗੂਮੈਂਟ ਸੁਣ ਕੇ 3 ਦਿਨ ਦਾ ਰਿਮਾਂਡ ਸਾਨੂੰ ਦਿੱਤਾ ਹੈ।
ਸਰ, ਇਹ ਵੀ ਕਿਹਾ ਜੀ
ਕਿਹਾ ਗਿਆ ਕਿ 24 ਘੰਟੇ ਤੋਂ ਬਾਅਦ ਦਾ ਜਿਹੜਾ ਪੇਸ਼
ਠੀਕ ਹੈ ਹਾਂਜੀ, 3 ਦਿਨ ਬਾਅਦ ਪੇਸ਼ ਕੀਤਾ ਜਾਊਗਾ।
सर, हिंदी में बोल दीजिए।
ਉਹਨਾਂ ਨੇ ਕਿਹਾ ਕਿ 24 ਘੰਟੇ ਤੋਂ ਪਹਿਲਾਂ ਪਹਿਲਾਂ ਪੇਸ਼ ਕਰਾਉਣਾ ਸੀਗਾ।
जी, नारायण सिंह चौड़ा जी को आज
ਇੱਕ ਮਿੰਟ, 24 ਘੰਟੇ ਤੋਂ ਬਾਅਦ ਪੇਸ਼ ਕਰਾਇਆ ਸੀ, ਐਪਲੀਕੇਸ਼ਨ ਮੂਵ ਕਰਾਈ ਹੈ।
ਦੇਖੋ, ਜੋ ਵੀ ਇਨਵੈਸਟੀਗੇਸ਼ਨ ਸੰਬੰਧੀ ਜੋ ਵੀ ਡਿਟੇਲਸ ਨੇ, ਤੁਹਾਨੂੰ ਆਲਰੇਡੀ ਸੀਨੀਅਰ ਅਫਸਰ ਵੱਲੋਂ ਦੇ ਦਿੱਤੀਆਂ ਗਈਆਂ ਨੇ। ਜੇ ਫਰਦਰ ਜੋ ਵੀ ਡਿਵੈਲਪਮੈਂਟ ਹੋਊਗੀ, ਉਹ ਤੁਹਾਨੂੰ ਸੀਨੀਅਰ ਅਫਸਰ ਵੱਲੋਂ ਦਿੱਤੀ ਜਾਊਗੀ। ਅੱਜ ਮੈਂ ਪੇਸ਼ ਅਦਾਲਤ ਕਰਵਾਉਣ ਆਇਆ ਸੀ ਨਾਲ ਉਹਨੂੰ, ਤੇ ਜੱਜ ਸਾਹਿਬ ਨੇ ਸਾਨੂੰ 3 ਦਿਨ ਦਾ ਰਿਮਾਂਡ ਦਿੱਤਾ ਹੈ। That's all.
Sir, FIR number ਕੀ ਹੈ ਜੀ?
FIR।